ਦਰਸ਼ਨ ਕਰ ਸਿਫਤ ਕਸੋਨੇ ਤੁਧ ਡਿਠੇ ਪਾਤਸ਼ਾਹ ਸੱਚੇ ਸੱਚਾ ਪਾਤਸ਼ਾਹ ਜਿਸ ਦਾ
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੂਹੀ ਮਹੱਲਾ ਤੀਜਾ, ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਨੀਆ ਨਾ ਸਾਲਾਹਿ ਜੋ ਮਰ ਵੰਜਸੀ, ਲੋਕਾ ਨਾ ਸਾਲਾਹਿ ਜੋ ਮਰ ਖਾਕ ਥੀ। ਦੁਨੀਆ ਨਾ ਸਾਲਾਹਿ ਜੋ ਮਰ ਵੰਜਸੀ, ਲੋਕਾ ਨਾ ਸਾਲਾਹਿ ਜੋ ਮਰ ਖਾਕ ਥੀ। ਵਾਹ ਮੇਰੇ ਸਾਹਿਬਾ ਵਾਹ, ਗੁਰਮੁਖ ਸਦਾ ਸਲਾਹੀਐ, ਸੱਚਾ ਵੇ ਪਰਵਾਹ। ਰਹਾਉ। ਦੁਨੀਆ ਕੇਰੀ ਦੋਸਤੀ, ਮਨਮੁਖ ਦਜ ਮਰਾਨਾ। ਜਮਪੁਰ ਬੱਧੇ ਮਾਰੀਅਹਿ, ਵੇਲਾ ਨਾ ਲਹਾਨਾ। ਗੁਰਮੁਖ ਜਨਮ ਸਕਾਰਥਾ, ਸੱਚੈ ਸ਼ਬਦ ਲਗਾਨਾ। ਆਤਮ ਰਾਮ ਪ੍ਰਗਾਸਿਆ, ਸਹਜੇ ਸੁਖ ਰਹਾਨਾ। ਗੁਰ ਕਾ ਸ਼ਬਦ ਵਿਸਾਰਿਆ, ਦੂਜੈ ਭਾਇ ਰਚਾਨਾ। ਤਿਸਨਾ ਭੁਖ ਨਾ ਉਤਰੈ, ਅਨਦਿਨ ਜਲਤ ਫਿਰਾਨਾ। ਦੁਸ਼ਟਾਂ ਨਾਲ ਦੋਸਤੀ, ਨਾਲ ਸੰਤਾ ਵੈਰ ਕਰਾਨਾ। ਆਪ ਡੁੱਬੇ ਕੁਟੰਬ ਸਿਉ, ਸਗਲੇ ਕੁਲ ਡੋਬਾਨਾ। ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਾਨਾ। ਮੋਹ ਕਾਲੇ ਤਿਨ ਨਿੰਦਕਾ, ਨਰਕੇ ਘੋਰ ਪਵਾਨਾ। ਏ ਮਨ ਜੈਸਾ ਸੇਵਹਿ ਤੈਸਾ ਹੋਵਹਿ, ਤੇਹ ਕਰਮ ਕਮਾਇ। ਆਪ ਬੀਜ ਆਪੇ ਹੀ ਖਾਵਣਾ, ਕਹਿਣਾ ਕਿਛੂ ਨਾ ਜਾਇ। ਮਹਾਪੁਰਖਾ ਕਾ ਬੋਲਣਾ, ਹੋਵੈ ਕਿਤੈ ਪ੍ਰਥਾਇ। ਓਏ ਅੰਮ੍ਰਿਤ ਭਰੇ ਭਰਪੂਰ ਹੈ, ਓਨਾ ਤਿਲ ਨਾ ਕਮਾਇ। ਗੁਣਕਾਰੀ ਗੁਣ ਸੰਗ੍ਰਹਿ, ਅਵਰਾ ਉਪਦੇਸੇਨ।
ਸੇ ਵਡ ਭਾਗੀ ਜੇ ਉਹਨਾਂ ਮਿਲ ਰਹੇ, ਅਨਿ ਦਿਨ ਨਾਮ ਲੈਨ। ਦੇਸੀ ਰਿਜਕ ਸੰਬਾਹਿ, ਜਿਨ ਉਪਾਈ ਮੇਦਨੀ। ਏਕੋ ਹੈ ਦਾਤਾਰ, ਸੱਚਾ ਆਪ ਧਣੀ। ਸੋ ਸੱਚ ਤੇਰੇ ਨਾਲ ਹੈ, ਗੁਰਮੁਖ ਨਦਰ ਨਿਹਾਲ। ਆਪੇ ਬਖਸੇ ਮੇਲ ਲਏ, ਸੋ ਪ੍ਰਭ ਸਦਾ ਸਮਾਲ। ਮਨ ਮੈਲਾ ਸੱਚ ਨਿਰਮਲਾ, ਕਿਉ ਕਰ ਮਿਲਿਆ ਜਾਇ। ਪ੍ਰਭ ਮੇਲੇ ਤਾ ਮਿਲ ਰਹੈ, ਹਉਮੈ ਸ਼ਬਦ ਜਲਾਇ। ਸੋ ਸਹੁ ਸੱਚਾ ਵੀਸਰੈ, ਧ੍ਰਿਗ ਜੀਵਨ ਸੰਸਾਰ। ਨਦਰ ਕਰੇ ਨਾ ਵੀਸਰੈ, ਗੁਰਮਤਿ ਵਿਚਾਰ। ਸਤਿਗੁਰ ਮੇਲੇ ਤਾ ਮਿਲ ਰਹਾ, ਸਾਚ ਰਖਾ ਉਰ ਧਾਰ। ਮਿਲਿਆ ਹੋਇ ਨਾ ਵਿਛੜੈ, ਗੁਰ ਕੈ ਹੇਤ ਪਿਆਰ। ਫਿਰ ਸਾਲਾਹੀ ਆਪਣਾ, ਗੁਰ ਕੈ ਸ਼ਬਦ ਵਿਚਾਰ। ਮਿਲ ਪ੍ਰੀਤਮ ਸੁਖ ਪਾਇਆ, ਸੋਭਾਵੰਤੀ ਨਾਰ। ਮਨ ਮੁਖ ਮਨ ਨਾ ਭਿਜਈ, ਅਤ ਮੈਲੇ ਚਿਤ ਕਠੋਰ। ਸਪੈ ਦੁੱਧ ਪੀਆਈਐ, ਅੰਦਰ ਵਿਸ ਨਿਕੋਰ। ਆਪ ਕਰੇ ਕਿਸ ਆਖੀਐ, ਆਪੇ ਬਖਸ਼ਣਹਾਰ। ਗੁਰ ਸਬਦੀ ਮੈਲ ਉਤਰੈ, ਤਾਂ ਸੱਚ ਬਣਿਆ ਸੀਗਾਰ। ਸੱਚਾ ਸਾਹੋ ਸੱਚੇ ਵਣਜਾਰੇ, ਉਥੈ ਕੂੜੇ ਨਾ ਟਿਕਾਨਾ। ਓਨਾ ਸੱਚ ਨਾ ਭਾਵਈ, ਦੁਖ ਹੀ ਮਾਹਿ ਪਚਾਨਾ। ਹਉਮੈ ਮੈਲਾ ਜਗ ਫਿਰੈ, ਮਰ ਜੰਮੈ ਵਾਰੋ ਵਾਰ।
ਪੈ ਕਿਰਤ ਕਮਾਵਣਾ, ਕੋਇ ਨਾ ਮੇਟਣ ਹਾਰ। ਸੰਤਾਂ ਸੰਗਤ ਮਿਲ ਰਹੈ, ਤਾ ਸੱਚ ਲੱਗੈ ਪਿਆਰ। ਸੱਚ ਸਲਾਹੀ ਸੱਚ ਮਨ, ਦਰ ਸੱਚੈ ਸਚਿਆਰ। ਗੁਰ ਪੂਰੇ ਪੂਰੀ ਮਤ ਹੈ, ਅਹਨਿਸ ਨਾਮ ਧਿਆਇ। ਹਉਮੈ ਮੇਰਾ ਵਡ ਰੋਗ ਹੈ, ਵਿੱਚੋ ਠਾਕ ਰਹਾਇ। ਗੁਰ ਸਾਲਾਹੀ ਆਪਣਾ, ਨਿਵ ਨਿਵ ਲਾਗਾ ਪਾਇ। ਤਨ ਮਨ ਸੌਪੀ ਆਗੈ ਧਰੀ, ਵਿੱਚੋ ਆਪ ਗਵਾਇ। ਖਿੰਚੋ ਤਾਣ ਵਿਗੁਚੀਐ, ਏਕਸ ਸਿਉ ਲਿਵ ਲਾਇ। ਹਉਮੈ ਮੇਰਾ ਛੱਡ ਤੂੰ, ਤਾ ਸੱਚ ਰਹੈ ਸਮਾਇ। ਸਤਿਗੁਰ ਨੋ ਮਿਲੇ ਸੇ ਭਾਇਰਾ, ਸੱਚੈ ਸ਼ਬਦ ਲਗਾਨਾ। ਸੱਚ ਮਿਲੇ ਸੇ ਨਾ ਵਿਛੜਹਿ, ਦਰ ਸੱਚੈ ਦੇ ਸਾਨਾ। ਸੇ ਭਾਈ ਸੇ ਸੱਜਣਾ, ਜੋ ਸੱਚਾ ਸੇ ਵਾਨਾ। ਅਵਗਣ ਵਿਗਨ ਪੰਦਰਵਾਂ, ਗੁਣ ਕੀ ਸਾਜ ਕਰਾਨਾ। ਗੁਣ ਕੀ ਸਾਜ ਸੁਖ ਊਪਜੈ, ਸੱਚੀ ਭਗਤ ਕਰੇ ਨਾ। ਸੱਚ ਵਣੰਜਹਿ ਗੁਰ ਸ਼ਬਦ ਸਿਉ, ਲਾਹਾ ਨਾਮ ਲੈਣਾ। ਸੋਨਾ ਰੂਪਾ ਪਾਪ ਕਰ ਕਰ ਸੰਚੀਐ, ਚੱਲੈ ਨਾ ਚਲਦਿਆ ਨਾਲ। ਵਿਣ ਨਾਵੈ ਨਾਲ ਨਾ ਚੱਲਸੀ, ਸਭ ਮੁਠੀ ਜਮ ਕਾਲ। ਮਨ ਕਾ ਤੋਸਾ ਹਰ ਨਾਮ ਹੈ, ਹਿਰਦੈ ਰਖੋ ਸਮਾਲ। ਇਹੋ ਖਰਚ ਅਖੁੱਟ ਹੈ, ਗੁਰਮੁਖ ਨਿਬਹਿ ਨਾਲ।
ਮਨ ਏ ਮਨ ਮੂਲੋ ਭੁੱਲਿਆ, ਜਸਹਿ ਪਤ ਗਵਾਇ। ਵਿੱਚੋ ਇਹੋ ਜਗਤ ਮੋਹਿ ਦੂਜੈ ਵਿਆਪਿਆ, ਗੁਰਮਤਿ ਸਚ ਧਿਆਇ। ਹਰ ਕੀ ਕੀਮਤ ਨਾ ਪਵੈ, ਹਰ ਜਸ ਲਿਖਣ ਨਾ ਜਾਇ। ਗੁਰ ਕੈ ਸ਼ਬਦ ਮਨ ਤਨ ਰਪੈ, ਹਰ ਸਿਉ ਰਹੈ ਸਮਾਇ। ਸੋ ਸਹੁ ਮੇਰਾ ਰੰਗੁਲਾ, ਰੰਗੇ ਸਹਿਜ ਸੁਭਾਇ। ਕਾਮਣ ਰੰਗ ਤਾ ਚੜੈ, ਜਾ ਪਿਰ ਕੈ ਅੰਕ ਸਮਾਇ। ਚਿਰੀ ਵਿਛੁੰਨੇ ਭੀ ਮਿਲਨ, ਜੋ ਸਤਿਗੁਰ ਸੇਵਨ। ਅੰਤਰ ਨਵ ਨਿਧ ਨਾਮ ਹੈ, ਖਾਨ ਖਰਚਨ ਨਾਮ ਖੁਟਈ। ਹਰ ਗੁਣ ਸਹਿਜ ਰਵਾਨਾ। ਨਾ ਹੋਇ ਜਨਮਹਿ ਨਾ ਮਰਹਿ, ਨਾ ਹੋਇ ਦੁਖ ਸਹਾਨਾ। ਗੁਰ ਰਾਖੇ ਸੇ ਉਬਰੇ, ਹਰ ਸਿਉ ਕੇਲ ਕਰਾਨਾ। ਸੱਜਣ ਮਿਲੇ ਨਾ ਵਿਛੜਹਿ, ਜੇ ਅਨਦਿਨ ਮਿਲੇ ਰਹਾਨਾ। ਇਸ ਜਗ ਮਹਿ ਵਿਰਲੇ ਜਾਣੀਐ, ਨਾਨਕ ਸਚ ਲਹਾਨਾ। ਸੱਜਣ ਮਿਲੇ ਨਾ ਵਿਛੜੈ, ਜੇ ਅਨਦਿਨ ਮਿਲੇ ਰਹਾਨਾ। ਇਸ ਜਗ ਮਹਿ ਵਿਰਲੇ ਜਾਣੀਐ, ਨਾਨਕ ਸਚ ਲਹਾਨਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।